ਮੈਂ ਅਕਸਰ ਇਹ ਵੀਡੀਓ 'ਚ ਦੇਖਦਾ ਸੀ, ਮੈਂ ਪਹਿਲੀ ਵਾਰ ਇਹ ਦੇਖੇ ਕਿ ਕੀ ਚੀਜ਼ ਹੈ ਇਹ। ਹਾਂਜੀ ਮਿੱਤਰੋ, ਅੱਜ ਆਪਣੇ ਕੋਲੇ ਆਰਡਰ ਸੀਗਾ ਬਠਿੰਡਾ ਆਰਮੀ ਕੈਂਟ ਚੋਂ ਫੌਜੀ ਸਾਹਿਬ ਦੀ ਗੱਡੀ mahindra XUV300 ਆਪਾਂ ਡਿਲੀਵਰ ਕਰਨੀ ਸੀ ਭੋਪਾਲ, ਤੇ ਆਪਾਂ ਨਿਕਲ ਗਏ ਆਪਣੇ ਕੰਮ ਤੇ। MP ਦੇ ਵਿੱਚ ਜਾਣੀ ਸੀ ਇਹ ਗੱਡੀ ਦੇ ਲਗਭਗ 1000 ਕਿਲੋਮੀਟਰ ਦਾ ਇਹ ਸਫ਼ਰ ਆ ਬਠਿੰਡਾ ਤੋਂ ਭੋਪਾਲ। ਤੇ ਆਪਾਂ ਆਪਣੇ ਰਸਤੇ ਚੱਲਦੇ ਹੋਏ ਰਾਤ ਨੂੰ ਸਟੇ ਕੀਤਾ ਆਗਰਾ। ਆਗਰਾ ਤੋਂ ਆਪਾਂ ਅਗਲੀ ਸੁਬਾਹ ਨਿਕਲ ਗਏ ਆਪਣੇ ਮੰਜ਼ਿਲ ਵੱਲ ਵਧਦੇ ਹੋਏ। ਤੇ ਸਾਥੀਓ, ਇੱਕ ਨਾ ਰਸਤੇ 'ਚ ਮੈਨੂੰ ਬਹੁਤ ਖਾਸ ਚੀਜ਼ ਦਿਖੀ, ਅਕਸਰ ਆਪਾਂ ਵੀਡੀਓ 'ਚ ਦੇਖਦੇ ਹਾਂ, ਇਹ ਚੀਜ਼ ਦੇਖੋ ਤੁਸੀਂ ਕੀ ਹੈ। ਮੈਂ ਅਕਸਰ ਇਹ ਵੀਡੀਓ 'ਚ ਦੇਖਦਾ ਸੀ, ਮੈਂ ਪਹਿਲੀ ਵਾਰ ਇਹ ਦੇਖੇ ਕਿ ਕੀ ਚੀਜ਼ ਹੈ ਇਹ। ਇਹ MP 'ਚ ਤੁਹਾਨੂੰ ਬਹੁਤ ਦੇਖਣ ਨੂੰ ਮਿਲਣਗੇ। ਇਹ ਏਡੇ ਵੱਡੇ ਟਰਬਾਈਨ ਦੇ ਪਰ ਨੇ, ਜੋ ਕਿ ਇੱਕ ਫਲੈਟ ਟਰਾਲੇ ਤੇ ਇੱਕੋ ਹੀ ਲੋਡ ਹੁੰਦਾ ਤੇ ਬਿਜਲੀ ਪੈਦਾ ਕਰਦੇ ਆ। ਤੇ ਆਪਾਂ ਭੋਪਾਲ ਗੱਡੀ ਛੱਡ ਕੇ ਨਿਕਲ ਗਏ ਆਪਣੇ ਸਫ਼ਰ ਬੰਨੀ ਵਾਪਸੀ ਵੱਲ। ਤੇ ਗੱਡੀ ਡਿਲੀਵਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਭੋਪਾਲ ਸਟੇਸ਼ਨ ਤੇ। ਭੋਪਾਲ ਸਟੇਸ਼ਨ ਤੇ ਬਹੁਤ ਸੋਹਣਾ ਚਿੱਤਰਕਾਰੀ, ਜੋ ਉੱਥੋਂ ਦਾ ਕਲਚਰ, ਉੱਥੋਂ ਦੀ ਚਿੱਤਰਕਾਰੀ ਹੋਈ ਹੋਈ ਹੈ, ਤੇ ਉਹ ਆਪਾਂ ਦੇਖ ਕੇ ਤੇ ਆਪਣੇ ਮੰਜ਼ਿਲ।